ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਉਹ ਰਹੂਗੀ ਜੀ ਬਰਬਰੀ ਦੇ। ਤੁਹਾਡੇ ਵਾਸਤੇ ਪੀਸ ਲੈ ਕੇ ਆਏ ਹਾਂ। ਅੱਜ ਦੇ ਜਿਹੜੇ ਪੀਸ ਰਹਿਣਗੇ, ਬਰਬਰੀ ਦੇ ਪੀਸ ਰਹਿਣ ਵਾਲੇ ਆ। ਕਲਰ ਦੇਖੋ ਜੀ, ਤੁਹਾਨੂੰ ਦਿਖਾ ਦਿੰਦੇ ਆ ਸਾਈਡ ਤੋਂ, ਸਾਰੇ ਪੀਸਾਂ ਦੇ ਕਲਰ ਪ੍ਰੋਪਰ ਆ ਰਹੇ ਆ ਜੀ। ਠੀਕ ਹੈ ਜੀ, ਪ੍ਰੋਪਰ ਕਲਰ ਆ ਰਹੇ ਆ ਸਾਈਡ ਤੋਂ ਸਾਰੇ ਪੀਸਾਂ ਦੇ। ਦੇਖੋ ਜੀ, ਕਾਫੀ ਸਾਰੇ ਪੀਸ ਅਵੇਲੇਬਲ ਆ ਸਾਡੇ ਕੋਲੇ ਬਰਬਰੀ ਦੇ। ਚੈੱਕ ਤੁਸੀਂ ਕਰ ਸਕਦੇ ਹੋ ਜੀ, ਬਹੁਤ ਸਾਰੇ ਕਲਰਾਂ ਦੇ ਵਿੱਚ ਤੁਹਾਨੂੰ ਪੀਸਸ ਮਿਲਣਗੇ ਬਰਬਰੀ ਦੇ। JUTE ਬਰਬਰੀ ਰਹੂਗੀ ਜੀ, ਚੈੱਕ ਕਰੋ। ਪੀਸ ਤੁਹਾਨੂੰ ਚੈੱਕ ਕਰਕੇ ਦਿਖਾ ਦਿੰਦੀ ਆ। ਲਓ ਜੀ, ਬਿਲਕੁਲ ਸੌਫਟ ਵਾਲੀ ਰਹਿਣੀ ਆ, ਕੋਈ ਹਾਰਡ ਨਹੀਂ ਹੈਗੀ, ਕੋਈ ਚੁਭਣ ਵਾਲੀ ਨਹੀਂ ਹੈ। ਚੈੱਕ ਕਰੋ, JUTE ਬਰਬਰੀ ਰਹਿਣ ਵਾਲੀ ਹੈ, ਬਿਲਕੁਲ ਸੌਫਟ ਮੁਲਾਇਮ, ਕਿਸੇ ਤਰ੍ਹਾਂ ਦਾ ਕੋਈ ਚੁਭਣ ਵਾਲਾ ਸਟੱਫ ਨਹੀਂ ਹੈ, ਬਿਲਕੁਲ ਸੌਫਟ ਸਟੱਫ ਰਹਿਣ ਵਾਲਾ ਜੀ। ਠੀਕ ਹੈ ਜੀ, ਇਹਨਾਂ ਦੀ ਜਿਹੜੀ ਪ੍ਰਾਈਸ ਰਹਿਣੀ ਹੈ, ਇਹ ਤੁਹਾਨੂੰ ਪੀਸ ਪੈਣਾ ਜੀ 275 ਰੁਪਏ ਦਾ ਇੱਕ ਪੀਸ ਪੈਣਾ ਬਰਬਰੀ ਦਾ। 550 ਦਾ ਤੁਹਾਨੂੰ ਦੋ ਪੀਸ ਪੈ ਜਾਣੇ ਆ। 550 ਦੇ ਤੁਹਾਨੂੰ ਦੋ ਪੀਸ ਪੈਣਗੇ ਬਰਬਰੀ ਦੇ, ਇੱਕ ਪੀਸ ਪੈਣਾ ਤੁਹਾਨੂੰ 275 ਦਾ ਜੀ। ਠੀਕ ਹੈ ਜੀ, 275 ਦਾ ਤੁਹਾਨੂੰ ਇੱਕ ਪੀਸ ਪੈਣਾ, 550 ਦੇ ਦੋ ਪੀਸ ਪੈਣਗੇ। ਕੱਟ ਰਹਿਣੀ ਹੈ 3 ਤੋਂ ਲੈ ਕੇ 3.5 ਮੀਟਰ ਤੱਕ, 7 ਮੀਟਰ ਤੁਹਾਨੂੰ ਕੱਪੜਾ ਮਿਲਣਾ ਜੀ ਦੋ ਪੀਸਾਂ ਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਪਿਆਜੀ ਜਿਹਾ ਕਲਰ ਰਹੂਗਾ। ਦੇਖੋ ਜੀ, ਇਹ ਬਹੁਤ ਸੋਹਣਾ ਕਲਰ ਰਹਿਣ ਵਾਲਾ, ਪਿਆਜੀ ਕਲਰ ਰਹੂਗਾ ਜੀ ਬਰਬਰੀ ਦੇ ਵਿੱਚ। ਸਟੱਫ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ। ਇੱਕ ਪੀਸ ਲਓ ਜੀ ਓਪਨ ਕਰਕੇ, ਕਿੱਦਾਂ ਦਾ ਸਟੱਫ ਹੈ। ਬਿਲਕੁਲ ਸੌਫਟ ਮੁਲਾਇਮ ਬਰਬਰੀ ਹੈ ਜੀ। ਲਓ ਜੀ, ਇਹਦੇ ਉੱਪਰ ਤੁਸੀਂ ਨੀਡਲ ਵਰਕ ਕਰੋ, ਹੈਂਡ ਵਰਕ ਕਰੋ। ਥੋੜੀ ਜਿਹੀ ਸਪਾਰਕਲ ਆ ਰਿਹਾ, ਸਪਾਰਕਲ ਕਲਰ ਦੀ ਬਰਬਰੀ ਹੈ ਜੀ ਇਹ। ਦੇਖੋ ਜੀ, ਸਟੱਫ ਚੈੱਕ ਕਰੋ ਜੀ ਇਹਦਾ, ਨਜ਼ਦੀਕ ਤੋਂ ਦੇਖੋ। ਵਾਲਾ ਕਲਰ ਚੈੱਕ ਕਰੋ ਜੀ, ਪਿਆਜੀ ਕਲਰ ਆਊਗਾ। ਇਹ ਤੁਹਾਨੂੰ ਮਿਲਣਗੇ ਚਾਰ ਪੀਸ, ਇਹਦੇ ਚਾਰ ਪੀਸ ਮਿਲਣਗੇ ਬਰਬਰੀ ਦੇ, ਬਿਲਕੁਲ ਸੌਫਟ ਵਾਲਾ ਸਟੱਫ ਰਹਿਣਾ। ਇਹਦੇ ਚਾਰ ਪੀਸ ਮਿਲਣੇ ਆ, JUTE ਬਰਬਰੀ ਰਹੂਗੀ ਜੀ। ਅੱਗੇ ਆਊਗਾ ਜੀ ਵਾਈਨ ਕਲਰ। ਦੇਖੋ ਜੀ, ਵਾਈਨ ਕਲਰ ਦੇ ਤੁਹਾਨੂੰ ਤਿੰਨ ਪੀਸ ਮਿਲਣ ਵਾਲੇ ਆ, ਵਾਈਨ ਦੇ ਤੁਹਾਨੂੰ ਤਿੰਨ ਪੀਸ ਮਿਲਣੇ ਆ ਜੀ। ਅੱਗੇ ਆਊਗਾ ਸਕਾਈ ਬਲੂ ਜਿਹਾ ਕਲਰ, ਫਰੋਜੀ ਸਕਾਈ ਬਲੂ ਜਿਹਾ ਕਲਰ ਹੈ। ਇਹ ਕਾਫੀ ਪੀਸ ਅਵੇਲੇਬਲ ਹੈ, ਦੋ ਦੋ ਵੀ ਲੈ ਸਕਦੇ ਹੋ। 2 ਮੀਟਰ ਤੁਹਾਨੂੰ ਕੱਪੜਾ ਜੀ ਮਿਲੂਗਾ, 7 ਮੀਟਰ, 7 ਮੀਟਰ ਕੱਪੜਾ ਮਿਲਣਾ, 7 ਜਾਂ 7.5 ਮੀਟਰ ਮਿਲਣਾ। ਕਈ ਵਾਰੀ ਪੀਸ ਦੀ ਕੱਟ 3.75 ਵੀ ਹੁੰਦੀ ਹੈ ਜੀ ਤੇ 3.5 ਵੀ ਹੁੰਦੀ ਹੈ ਜੀ। ਇਹ ਤੁਸੀਂ ਮੈਚਿੰਗ ਲੈ ਸਕਦੇ ਹੋ। ਦੋ ਦੇਖੋ ਜੀ, ਇਹ ਪੀਸ ਲੈ ਸਕਦੇ ਹੋ, ਪਿਸਤਾ ਤੇ ਡਾਰਕ, ਇਹ ਦੋਨਾਂ ਪੀਸਾਂ ਦੀ ਤੁਸੀਂ ਮੈਚਿੰਗ ਲੈ ਸਕਦੇ ਹੋ ਇਦਾਂ ਕਰਕੇ। ਇਹ ਗੋਲਡਨ ਬਰਬਰੀ ਹੈ ਜੀ, ਇਹ ਗੋਲਡਨ ਪੀਸ ਰਹਿਣਗੇ। ਠੀਕ ਹੈ ਜੀ, ਇਹ ਆਊਗਾ ਮਾਊਸ ਕਲਰ, ਮਾਊਸ ਕਲਰ ਦੇ ਤੁਹਾਨੂੰ ਤਿੰਨ ਪੀਸ ਮਿਲ ਜਾਣੇ ਆ ਜੀ। ਲਓ, ਮਾਊਸ ਕਲਰ ਦੇ ਤੁਹਾਨੂੰ ਤਿੰਨ ਪੀਸ ਮਿਲਣੇ ਆ। ਚੈੱਕ ਕਰੋ ਜੀ, ਮਾਊਸ ਕਲਰ ਆਊਗਾ ਜੀ, ਮਾਊਸ ਦੇ ਤਿੰਨ ਪੀਸ ਮਿਲਣੇ ਆ। ਇਹ ਆਊਗਾ ਵਾਈਨ ਕਲਰ, ਵਾਈਨ ਦੇ ਵੀ ਤੁਹਾਨੂੰ ਅੱਗੇ ਤਿੰਨ ਪੀਸ ਮਿਲ ਜਾਣੇ ਆ ਜੀ। ਲਓ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ ਇਹ ਵਾਈਨ ਕਲਰ, JUTE ਬਰਬਰੀ ਰਹਿਣੀ ਆ ਸਪਾਰਕਲ ਵਾਲੀ। ਲਓ ਜੀ, ਪਾਰਟੀ ਵੇਅਰ ਸੂਟ ਰੈਡੀ ਹੋਣੇ ਆ।
ਲਾਈਟ ਫਰੋਜ਼ੀ ਕਲਰ ਹੈ ਜੀ, ਲਾਈਟ ਫਰੋਜ਼ੀ ਕਲਰ ਹੈ। ਇਹਦੇ ਤੁਹਾਨੂੰ ਕਾਫੀ ਪੀਸ ਮਿਲ ਜਾਣੇ ਆ, ਚਾਰ ਪੀਸ ਮਿਲ ਜਾਣੇ ਲਾਈਟ ਫਰੋਜ਼ੀ ਕਲਰ ਦੇ ਜੀ। ਬਹੁਤ ਪਿਆਰੇ ਸੂਟ ਰੈਡੀ ਹੋਣੇ ਆ ਜੀ ਬਣ ਕੇ। ਤੇ ਇਹ ਆ ਜਾਊਗਾ ਗੋਲਡਨ ਸ਼ੇਡ। ਇਹ ਗੋਲਡਨ ਸ਼ੇਡ ਦੇ ਵਿੱਚ ਪੈਣੇ ਤੁਹਾਨੂੰ ਤਿੰਨ ਪੀਸ ਗੋਲਡਨ ਸ਼ੇਡ ਦੇ ਪੈਣੇ ਆ। ਦੇਖੋ ਜੀ, ਇਹ ਆਊਗਾ ਜੀ ਆਫ ਵਾਈਟ। ਆਫ ਵਾਈਟ ਦੇ ਨਾਲ ਤੁਹਾਨੂੰ ਆਹ ਵਾਲਾ ਕਲਰ, ਕਾਪਰ ਜਿਹਾ ਕਲਰ ਆਉਣਾ, ਬਹੁਤ ਪਿਆਰਾ ਜਿਹਾ ਕਾਪਰ ਸ਼ੇਡ ਹੈ। ਇਹ ਮੈਚਿੰਗ ਲੈ ਲਓ ਜੀ ਆਪਸ ਵਿੱਚ। ਅੱਗੇ ਪਿੰਕਿਸ਼ ਕਲਰ ਆਊਗਾ ਜੀ, ਬੜਾ ਸੋਹਣਾ ਪਿੰਕ ਜਿਹਾ ਕਲਰ ਹੈ ਇਹ, ਬਹੁਤ ਸੋਹਣੇ ਪੀਸ ਰਹਿਣ ਵਾਲੇ ਆ ਇਹ। ਚੈੱਕ ਕਰੋ, ਤਿੰਨ ਪੀਸ ਮਿਲਣਗੇ ਤੁਹਾਨੂੰ। ਇਹ ਵਾਲਾ ਚੈੱਕ ਕਰੋ ਜੀ, ਇਹ ਕਲਰ ਬਹੁਤ ਸੋਹਣਾ ਰਹਿਣ ਵਾਲਾ, ਪਿਆਜੀ ਜਿਹਾ ਕਲਰ ਹੈ। ਦੇਖੋ ਜੀ, ਚਾਰ ਪੀਸ ਤੁਹਾਨੂੰ ਮਿਲਣੇ ਆ ਜੀ ਇਹਦੇ। ਇਹ ਪੀਚ ਕਲਰ ਆਊਗਾ ਜੀ, ਪੀਚ ਕਲਰ ਦੇ ਵੀ ਤੁਹਾਨੂੰ ਚਾਰ ਪੀਸ ਮਿਲਣੇ ਆ ਜੀ। ਲਓ, ਇਹ ਪੀਚ ਕਲਰ ਆਊਗਾ ਜੀ, ਇਹ ਵੀ ਤੁਹਾਨੂੰ ਦੋ ਪੀਸ ਮਿਲ ਜਾਣੇ ਆ। ਚੈੱਕ ਕਰੋ ਜੀ, ਦੋ ਪੀਸ ਮਿਲਣੇ ਆ ਤੁਹਾਨੂੰ, ਬਹੁਤ ਪਿਆਰੇ ਪੀਸ। ਇਹ ਵਾਲੀ ਮੈਚਿੰਗ ਪੂਰੀ ਹੈ ਜੀ, ਤਿੰਨ ਪੀਸ ਵੀ ਲੈ ਸਕਦੇ ਹੋ। ਇਹ ਆਫ ਵਾਈਟ ਦੇ ਪੀਸ ਹੈ ਜੀ। ਲਓ, ਇਹ ਆਫ ਵਾਈਟ ਲੈ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਥੋੜੀ ਜਿਹੀ ਸ਼ਾਈਨਿੰਗ ਵਾਲੀ ਬਰਬਰੀ ਸੀ ਜੀ, ਇਹ ਡਲ ਬਰਬਰੀ ਹੈ। ਚੈੱਕ ਕਰੋ ਜੀ, ਸਟੱਫ ਬਰਬਰੀ ਹੀ ਰਹਿਣਾ ਹੈਗਾ, ਬਿਲਕੁਲ ਸੌਫਟ ਵਾਲਾ ਸਟੱਫ ਰਹਿਣਾ ਬਰਬਰੀ ਹੀ। ਲਓ, ਇਹ ਤੁਹਾਨੂੰ ਤਿੰਨ ਪੀਸ ਮਿਲਣੇ ਆ ਜੀ ਇਹ ਵਾਲੇ ਜੀ। ਬਹੁਤ ਸੋਹਣਾ ਕਲਰ ਰਹਿਣ ਵਾਲਾ, ਤਿੰਨ ਪੀਸ ਮਿਲਣੇ ਆ ਤੁਹਾਨੂੰ ਇਹ ਵਾਲੇ। ਇਹ ਵੀ ਇੱਕ ਪੀਸ ਹੋਰ ਇਹਦੇ ਨਾਲ ਦਾ, ਚੈੱਕ ਕਰੋ ਜੀ। ਇਹ ਸਕਿਨ ਬੇਸ ਦੇ ਵਿੱਚ ਆਉਣਗੇ, ਦੋ ਪੀਸ ਤੁਹਾਨੂੰ ਸਕਿਨ ਬੇਸ 'ਚ ਮਿਲਣੇ ਆ ਜੀ। ਵਾਈਨ ਸ਼ੇਡ ਦੇ ਕਾਫੀ ਪੀਸਸ ਹੈ। ਲਓ ਜੀ, ਇਹ ਰਹੂਗਾ ਜੀ ਪਿੰਕ ਪੀਚ ਜਿਹਾ ਕਲਰ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ, ਦੋ ਪੀਸ ਇਹ ਮਿਲਣੇ ਆ। ਇਹ ਵਾਲਾ ਕਲਰ ਦੇਖੋ ਜੀ, ਮੋਰ ਪੰਖੀਆ ਜਿਹਾ ਕਲਰ ਹੈ, ਬਹੁਤ ਪਿਆਰਾ ਡਲ ਆ ਰਿਹਾ, ਪਰ ਇਹ ਮੋਰ ਪੰਖੀਆ ਕਲਰ ਹੈ। ਤਿੰਨ ਪੀਸ ਤੁਹਾਨੂੰ ਇਹਦੇ ਮਿਲਣੇ ਆ। ਇਹ ਪਿਸਤਾ ਸ਼ੇਡ ਦੇ ਲਓ ਜੀ, ਪਿਸਤਾ ਸ਼ੇਡ ਦੇ ਤੁਹਾਨੂੰ ਚਾਰ ਪੀਸ ਮਿਲ ਜਾਣੇ ਆ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਪਿਸਤਾ ਸ਼ੇਡ। ਇਹ ਥੋੜਾ ਜਿਹਾ ਡਾਰਕ ਪਿਸਤਾ ਆਊਗਾ, ਬਹੁਤ ਸੋਹਣਾ ਕਲਰ ਰਹਿਣ ਵਾਲਾ ਇਹ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਅੱਗੇ ਮਾਊ ਸ਼ੇਡ ਦਾ ਪੀਸ ਆਊਗਾ ਜੀ, ਮਾਊ ਸ਼ੇਡ ਹੈ ਇਹ। ਤੁਸੀਂ ਤਿੰਨ ਪੀਸ ਹੈ ਜੀ, ਇਹਨੂੰ ਮੈਚਿੰਗ ਕਰਕੇ ਲੈ ਲਓ। ਦੋ ਤਾਂ ਕਾਫੀ ਸ਼ੇਡ ਚ ਆਉਣੇ ਆ, ਡਾਰਕ ਮਾਊਸ ਸ਼ੇਡ ਚ ਆਉਣੇ ਆ ਜੀ। ਦੋ ਪੀਸ ਡਾਰਕ ਮਾਊਸ ਚ ਆਉਣੇ ਆ, ਇੱਕ ਲਾਈਟ ਚ ਆਉਣਾ। ਇਹ ਸ਼ਰਟ ਬਣਾ ਲਓ, ਇਹ ਦੁਪੱਟਾ ਬਣਾ ਲਓ ਜੀ, ਇਹ ਬਾਟਮ ਬਣਾ ਲਓ, ਤਿੰਨ ਪੀਸ ਲੈ ਸਕਦੇ ਹੋ। ਇਹ ਮਹਿਰੂਨ ਦੇ ਵਿੱਚ ਆਉਣਗੇ ਜੀ ਦੋ ਪੀਸ, ਠੀਕ ਹੈ ਜੀ, ਦੋ ਪੀਸ ਮਹਿਰੂਨ ਦੇ ਵਿੱਚ ਆਉਣਗੇ। ਇਹ ਪਿੰਕਿਸ਼ ਕਲਰ ਹੈ, ਇਹ ਵੀ ਬਹੁਤ ਪਿਆਰਾ ਕਲਰ ਹੈ ਜੀ, ਇਹਦੇ ਵੀ ਤੁਸੀਂ ਤਿੰਨ ਪੀਸ ਲੈ ਸਕਦੇ ਹੋ। ਇਹ ਰਹੂਗਾ ਜੀ ਗੋਲਡਨ, ਗੋਲਡਨ ਸ਼ੇਡ ਦੇ ਵੀ ਦੋ ਪੀਸ ਲੈ ਸਕਦੇ ਹੋ ਜੀ। ਠੀਕ ਹੈ ਜੀ, ਚੈੱਕ ਕਰ ਲਓ, ਸਟੱਫ ਬਰਬਰੀ ਹੀ ਰਹਿਣਾ, JUTE ਬਰਬਰੀ ਸਟੱਫ ਹੈ, ਬਿਲਕੁਲ ਸੌਫਟ ਵਾਲਾ ਜੀ, ਬਿਲਕੁਲ ਸੌਫਟ ਮੁਲਾਇਮ ਸਟੱਫ ਰਹਿਣ ਵਾਲਾ। ਅੱਗੇ ਪਾਰਟੀ ਵੇਅਰ ਸੂਟ ਤੁਸੀਂ ਰੈਡੀ ਕਰ ਸਕਦੇ ਹੋ ਇਹਦੇ ਉੱਪਰ। ਲਓ ਜੀ, ਇਹ ਵਾਲਾ ਦੇਖੋ, ਸਕਿਨ ਬੇਸ ਦੇ ਵਿੱਚ ਆਊਗਾ, ਬਹੁਤ ਪਿਆਰਾ ਜਿਹਾ ਕਲਰ ਹੈ ਸਕਿਨ ਬੇਸ। ਠੀਕ ਹੈ ਜੀ, ਇਹ ਆਊਗਾ ਜੀ ਮੂੰਗੀਆ ਕਲਰ, ਇਹ ਪਿਸਤਾ ਕਲਰ ਹੈ, ਇਹ ਮੈਚਿੰਗ ਕਰਕੇ ਲੈ ਸਕਦੇ ਹੋ ਤਿੰਨੋਂ ਪੀਸ। ਦੋ ਪੀਸ ਡਾਰਕ ਹੈ, ਇੱਕ ਲਾਈਟ ਪੀਸ ਹੈ ਜੀ, ਚੈੱਕ ਕਰੋ ਜੀ। ਠੀਕ ਹੈ ਜੀ, ਇਹ ਆਊਗਾ ਜੀ ਲਾਈਟ ਪੀਚ ਕਲਰ, ਬਹੁਤ ਪਿਆਰਾ ਜਿਹਾ ਕਲਰ ਹੈ ਲਾਈਟ ਪੀਚ ਕਲਰ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਇਹ ਆਫ ਵਾਈਟ ਆਊਗਾ ਜੀ। ਠੀਕ ਹੈ ਜੀ, ਗੋਲਡਨ ਪੀਸ ਹੈ, ਬਹੁਤ ਪਿਆਰਾ ਜਿਹਾ। ਇਹ ਤੁਸੀਂ ਆਫ ਵਾਈਟ ਦੇ ਨਾਲ ਲੈ ਸਕਦੇ ਹੋ ਇਦਾਂ ਮੈਚਿੰਗ ਕਰਕੇ। ਠੀਕ ਹੈ ਸਰ, ਇਹ ਸਨ ਅੱਜ ਸਾਡੇ ਬਰਬਰੀ ਦੇ ਪੀਸ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।